ਜਲ੍ਹਿਆਂਵਾਲਾ ਖੂਨੀ ਸਾਕੇ ਦੀ ਸੌ ਸਾਲਾ ਪਹਿਲੀ ਸ਼ਤਾਬਦੀ ਮਨਾ ਰਹੇ ਹਾਂ। ਜਲ੍ਹਿਆਂਵਾਲਾ ਸਾਕਾ ਉਹ ਸਾਕਾ ਜਿਹਨੂੰ ਕਿ ਪੰਜਾਬੀ ਤੇ ਪੰਜਾਬ ਕਦੇ ਭੁੱਲ ਨਹੀਂ ਸਕਦਾ। ਅਸੀਂ ਪਹੁੰਚੇ ਹਾਂ ਉਸ ਜਗ੍ਹਾ ਦੇ ਉੱਤੇ, ਇਸ ਘਰ ਦੇ ਵਿੱਚ ਪਹੁੰਚੇ ਹਾਂ ਜਿਹੜਾ ਤੁਸੀਂ ਮਗਰ ਦੇਖ ਰਹੇ ਹੋ ਜਲ੍ਹਿਆਂਵਾਲਾ ਬਾਗ ਦਾ ਉਹ ਜਿਹੜਾ ਸਤੰਭ ਆ, ਉਹ ਯਾਦਗਾਰੀ ਹੈ ਜਿੱਥੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਪਰ ਉਹ ਪਰਿਵਾਰ ਜਿਹੜਾ ਜਿਹੜਾ ਉਸ ਸਮੇਂ ਇਸ ਜਲ੍ਹਿਆਂਵਾਲੇ ਸਾਕੇ ਦੇ ਵਿੱਚ ਆਪਣੀ ਸ਼ਮੂਲੀਅਤ ਕਰਦਾ ਸੀ, ਅੱਜ ਉਹਨਾਂ ਦੀ ਤੀਜੀ ਪੀੜ੍ਹੀ ਆ ਉਹ ਦਾ ਖਾਲਸਾ ਟੀਵੀ ਦੇ ਨਾਲ ਜਿਹੜੀ ਆ ਰਹੀ ਹੈ ਗੱਲਬਾਤ ਕਰਨ। ਅਸੀਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਉਹਨਾਂ ਨੂੰ ਲੱਗਦਾ ਜਿਹੜਾ, ਕਿਉਂਕਿ ਇਹਨਾਂ ਦੇ ਪਰਿਵਾਰ ਨੇ ਉਸ ਸਾਕੇ ਨੂੰ ਬਹੁਤ ਨੇੜਿਓਂ ਦੇਖਿਆ, ਬਹੁਤ ਸਾਰੇ ਲੋਕ ਜਿਹੜੇ ਇੱਥੋਂ ਛੱਡ ਕੇ ਚਲੇ ਗਏ, ਪਰ ਉਹਨਾਂ ਦੀ ਤੀਜੀ ਪੀੜ੍ਹੀ ਉਸ ਖੂਨੀ ਕਾਂਡ ਬਾਰੇ ਕੀ ਸੋਚਦੀ ਹੈ। ਹਾਂਜੀ, ਦਾ ਖਾਲਸਾ ਟੀਵੀ ਤੇ ਤੁਹਾਡਾ ਸਵਾਗਤ ਹੈ ਜੀ।
Thank you sir.
ਕੀ ਸੋਚਦੇ ਹੋ, ਕਿਉਂਕਿ ਤੁਹਾਡੀ ਤੁਹਾਡੀ ਤੀਸਰੀ ਪੀੜ੍ਹੀ ਹੈ, ਇਸ ਵਾਰ ਆਪਾਂ ਮਨਾ ਰਹੇ ਹਾਂ ਪਹਿਲੀ ਸੌ ਸਾਲਾ ਸ਼ਤਾਬਦੀ ਜਲ੍ਹਿਆਂਵਾਲਾ ਕਾਂਡ, ਬਹੁਤ ਵੱਡੀ ਗੱਲ ਹੈ ਇਸ ਸਾਕੇ ਨੂੰ ਮਨਾਉਣਾ ਔਰ ਤੁਹਾਡੀ ਕਿਸਮਤ ਕਹਿ ਸਕਦੇ ਹਾਂ ਕਿਉਂਕਿ ਇਸ ਤਰ੍ਹਾਂ ਵੱਡੇ ਸਾਕੇ ਦੇ ਵਿੱਚ ਤੁਹਾਡੀ ਸ਼ਮੂਲੀਅਤ ਆ, ਤੁਹਾਡੇ ਪਰਿਵਾਰ ਦੀ ਪਹਿਲਾਂ ਸੀ, ਤੁਹਾਡੀ ਤੀਜੀ ਪੀੜ੍ਹੀ ਵੀ ਇਸ ਸਾਕੇ ਦੀ ਜਿਹੜੀ ਐਨੀਵਰਸਰੀ ਮਨਾ ਰਹੇ ਹੋ ਸ਼ਮੂਲੀਅਤ ਕਰ ਰਹੀ ਹੈ।
ਸਰ, ਆਪਣੇ ਆਪ ਨੂੰ ਪਹਿਲੇ ਸਭ ਸਭ ਤੋਂ ਸਪੈਸ਼ਲ ਫੀਲ ਕਰ ਰਹੇ ਹਾਂ, ਕਿਉਂਕਿ ਕਾਫੀ ਲੋਕ ਨੇ ਜੋ ਇਸ ਚੀਜ਼ ਬਾਰੇ ਨਹੀਂ ਜਾਣਦੇ ਤੇ ਨਾ ਕੋਈ ਕਈ ਇਸ ਬਾਰੇ ਦੇ ਇਸ ਚੀਜ਼ ਨੂੰ ਦੇਖ ਸਕੇ। ਸਭ ਤੋਂ ਪਹਿਲੇ ਤਾਂ ਮੈਂ ਆਪ ਮੇਰੀ ਪੀੜ੍ਹੀ ਨੇ ਇਸ ਚੀਜ਼ਾਂ ਬਾਰੇ ਮੈਨੂੰ ਦੱਸਿਆ, ਮੇਰੇ ਪੇਰੈਂਟਸ ਨੇ ਮੈਨੂੰ ਦੱਸਿਆ, ਮੇਰੇ ਗ੍ਰੈਂਡਫਾਦਰ ਬਾਰੇ ਮੈਨੂੰ ਪਤਾ ਲੱਗਾ, ਸਾਰੀ ਚੀਜ਼ਾਂ ਬਾਰੇ ਪਤਾ ਲੱਗਾ ਜਦੋਂ ਇਸ ਕਾਂਡ ਵਾਪਰਿਆ ਸੀਗਾ। ਅਤੇ ਨਾਲ ਹੀ ਮੈਂ ਕਹਾਂਗਾ ਕਿ ਜੋ ਇੱਥੇ ਹੋਇਆ, ਇੱਕ ਤਾਂ ਇਹ ਚੀਜ਼ ਦਿਖਾਉਂਦਾ ਕਿ ਸ਼ਹੀਦਾਂ 'ਚ ਕਿੰਨਾ ਉਸ ਟਾਈਮ 'ਤੇ ਜਜ਼ਬਾ ਸੀ। ਉਹ ਆਪਣੇ ਦੇਸ਼ ਲਈ, ਆਪਣੇ ਆਪਣੀ ਜ਼ਮੀਨ ਲਈ ਕਿੰਨਾ ਕੁਛ ਆਪਣੇ ਆਪ ਨੂੰ ਬਲੀਦਾਨ ਦੇਣ ਨੂੰ ਤਿਆਰ ਸੀਗੇ ਅਤੇ ਇਸ ਚੀਜ਼ ਬਹੁਤ ਸਪੈਸ਼ਲ।
ਸੌ ਸਾਲ ਹੋ ਗਏ ਉਸ ਗੱਲ ਨੂੰ ਜਦੋਂ ਇੱਥੇ ਖੂਨੀ ਸਾਕਾ ਸਾਕਾ ਵਾਪਰਿਆ, ਬਹੁਤ ਸਾਰੇ ਲੋਕ ਇੱਥੋਂ ਛੱਡ ਕੇ ਚਲੇ ਗਏ ਕਿਉਂਕਿ ਉਦੋਂ ਆਬਾਦੀ ਵੀ ਨਹੀਂ ਸੀ। ਤੁਹਾਨੂੰ ਲੱਗਦਾ ਵੀ ਤੁਸੀਂ ਇਹ ਜਗ੍ਹਾ ਛੱਡ ਕੇ ਚਲੇ ਜਾਓਗੇ ਜਾਂ ਛੱਡਣਾ ਚਾਹੁੰਦੇ ਹੋ ਜਾਂ ਕਿ ਇੱਥੇ ਰਹਿਣਾ ਚਾਹੁੰਦੇ ਹੋ? ਕਿਉਂ ਆਖਰ?
ਨਹੀਂ ਸਰ, ਇਹ ਜਗ੍ਹਾ ਸਾਡੇ ਵਾਸਤੇ ਵਾਕਈ ਬਹੁਤ ਸਪੈਸ਼ਲ ਹੈ, ਕਿਉਂਕਿ ਸਾਡੀ ਹਿਸਟਰੀ ਨੂੰ ਬਿਆਨ ਕਰਦੀ ਹੈ ਅਤੇ ਸ ਕਈ ਐਸਪੈਕਟ ਹੈਗੇ ਨੇ ਜਿਹੜੇ ਕਿ ਸਾਡੇ ਕਲਚਰਲ ਚੀਜ਼ ਚੀਜ਼ਾਂ ਨੂੰ ਵੀ ਬਿਆਨ ਕਰਦੀ ਹੈ। ਅਤੇ ਮੈਂ ਨਹੀਂ ਚਾਹਾਂਗਾ ਕਿ ਅ ਅਸੀਂ ਇਸ ਇਲਾਕੇ ਨੂੰ ਛੱਡ ਕੇ ਜਾਈਏ ਅਤੇ ਇਹ ਵੀ ਚਾਹਾਂਗਾ ਕਿ ਸਾਡੀ ਫਿਊਚਰ ਜਨਰੇਸ਼ਨਸ ਵੀ ਇੱਥੇ ਰਹਿਣ, ਉਹ ਵੀ ਉਹਨਾਂ ਨੂੰ ਵੀ ਪਤਾ ਲੱਗੇ ਹਿਸਟਰੀ ਬਾਰੇ ਕੀ ਹੈ, ਸ ਉਹਨਾਂ ਨੂੰ ਵੀ ਸਾਰੀ ਡਿਟੇਲ ਹੋਵੇ ਤਾਂ ਕਿ ਉਹ ਵੀ ਆਉਣ ਵਾਲੀ ਜਨਰੇਸ਼ਨਸ ਨਾਲ ਵੀ ਸ਼ੇਅਰ ਕਰ ਸਕਣ।
ਤੁਸੀਂ ਇੱਕ ਪੰਜਾਬੀ ਪਰਿਵਾਰ ਚੋਂ, ਬੇਸ਼ੱਕ ਤੁਸੀਂ ਜਿਹੜਾ ਇਸ ਇਲਾਕੇ ਦੇ ਵਿੱਚ ਰਹਿੰਦੇ ਹੋ, ਜਿਹੜੇ ਗੈਰ ਪੰਜਾਬੀ ਨੇ ਜਾਂ ਗੈਰ ਸਿੱਖ ਨੇ ਜਾਂ ਜਿਨ੍ਹਾਂ ਨੂੰ ਇਸ ਚੀਜ਼ ਨਾਲ ਜਿਹੜਾ ਨਾ ਇਸ ਇਤਿਹਾਸ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਪਰ ਦੁਨੀ ਦੁਨੀਆ ਦੇ ਵਿੱਚ ਇਤਿਹਾਸ ਇਸ ਇਤਿਹਾਸ ਨੂੰ ਜਿਹੜਾ ਬੜੇ ਮਾਣ ਨਾਲ ਦੇਖਿਆ ਜਾਂਦਾ ਵੀ ਇੱਕ ਜਿਹੜਾ ਜਲ੍ਹਿਆਂਵਾਲਾ ਬਾਗ ਦਾ ਸਾਕਾ ਸੀਗਾ, ਕਿਸ ਤਰੀਕੇ ਨਾਲ ਲੋਕਾਂ ਨੂੰ ਗੋਲੀਆਂ ਮਾਰੀਆਂ ਗਈਆਂ। ਆਖਿਰ ਉਹਨਾਂ ਦਾ ਕੋਈ ਪਰਸਨਲ ਮਸਲਾ ਨਹੀਂ ਸੀ, ਆਜ਼ਾਦੀ ਦਾ ਰੌਲਾ ਸੀ। ਆਜ਼ਾਦੀ ਦੀ ਪਹਿਲੀ ਮੂਵਮੈਂਟ ਜਿਹੜੀ ਹੈ ਜਦੋਂ ਉੱਨੀ ਸੌ ਸੰਤਾਲੀ ਨੂੰ ਜਿਹੜਾ ਪੰਜਾਬੀਆਂ ਨੇ ਭਾਰਤ ਨੂੰ ਉਹਨਾਂ ਤੋਂ ਆਜ਼ਾਦ ਕਰਾਇਆ ਅੰਗਰੇਜ਼ਾਂ ਤੋਂ, ਜਿਹੜੀ ਨੀਂਹ ਰੱਖੀ ਗਈ ਆ ਉਹ ਇੱਥੇ ਰੱਖੀ ਗਈ ਆ। ਤੁਸੀਂ ਉਸ ਚੀਜ਼ ਨੂੰ, ਇਤਿਹਾਸ ਨੂੰ ਕਿਵੇਂ ਲੈਂਦੇ ਹੋ ਜਾਂ ਜਿਹੜੇ ਗੈਰ ਪੰਜਾਬੀ ਨੇ ਜਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਸਭ ਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ। ਇੱਕ ਤਾਂ ਜਜ਼ਬਾ ਮਿਲਦਾ ਦੇਸ਼ ਦੇਸ਼ ਦੇ ਲਈ ਕੁਝ ਕਰਨ ਦਾ। ਜੇ ਅਸੀਂ ਨਹੀਂ ਵੀ ਕਰ ਸਕਦੇ ਤਾਂ ਸਾਨੂੰ ਕਮ ਸੇ ਕਮ ਪਤਾ ਹੋਣਾ ਚਾਹੀਦਾ, ਤਾਂ ਕਿ ਅਸੀਂ ਆਪਣੀ ਫਿਊਚਰ ਜਨਰੇਸ਼ਨਸ ਨੂੰ ਵੀ ਦੱਸ ਸਕੀਏ ਕਿ ਹਾਂ, ਅਸੀਂ ਦੇਸ਼ ਲਈ ਕਿੰਨਾ ਖਲੋਣਾ ਵਾ, ਕਿੰਨਾ ਅਸੀਂ ਦੇਸ਼ ਲਈ ਜਜ਼ਬਾ ਦਿਖਾਉਣਾ ਵਾ ਅਤੇ ਅਸੀਂ।
ਇਹ ਸੀ ਅੰਸ਼ਿਤ ਅਰੋੜਾ, ਜਿਨ੍ਹਾਂ ਦਾ ਪਰਿਵਾਰ ਤਿੰਨ ਸਦੀਆਂ ਤੋਂ ਪਹਿਲਾਂ ਤੋਂ ਇੱਥੇ ਰਹਿ ਰਿਹਾ ਔਰ ਜਦੋਂ ਜਲ੍ਹਿਆਂਵਾਲਾ ਖੂਨੀ ਕਾਂਡ ਵਾਪਰਿਆ ਉਦੋਂ ਵੀ ਇਹਨਾਂ ਦੇ ਬਜ਼ੁਰਗ ਇਸ ਖੂਨੀ ਕਾਂਡ ਦੇ ਵਿੱਚ ਸ਼ਮੂਲੀਅਤ ਕਰ ਰਹੇ ਸੀ, ਇੱਥੇ ਹਾਜ਼ਰ ਸੀ, ਉਸ ਘਰ ਦੇ ਵਿੱਚ ਸੀ। ਅੱਜ ਉਹਨਾਂ ਦੀ ਤੀਜੀ ਪੀੜ੍ਹੀ ਜਿਹੜੀ ਆ ਮਾਣ ਨਾਲ ਕਹਿ ਰਹੀ ਵੀ ਅਸੀਂ ਇੱਥੇ ਰਹਿਣਾ ਚਾਹਾਂਗੇ। ਤੇ ਇੱਕ ਪਾਸੇ ਸਾਡੇ ਦੇਸ਼ ਦੇ ਉਹ ਲੀਡਰ ਜਿਨ੍ਹਾਂ ਨੂੰ ਸ਼ਾਇਦ ਇਸ ਸਾਕੇ ਦੀ ਜਿਹੜੀ ਉਸ ਤਰ੍ਹਾਂ ਜਿਸ ਤਰ੍ਹਾਂ ਮਨਾਉਣਾ ਚਾਹੀਦਾ ਸੀ, ਪੂਰੀ ਦੁਨੀਆ ਨੂੰ ਅੱਜ ਦੱਸਣਾ ਚਾਹੀਦਾ ਸੀ ਜਿਹੜੇ ਪੰਜਾਬੀ ਆ ਉਹ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ, ਉਹਨਾਂ ਨੇ ਇਸ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਉਸ ਆਜ਼ਾਦੀ ਦੀ ਨੀਂਹ ਇੱਥੋਂ ਰੱਖੀ ਗਈ ਸੀ ਜਿੱਥੇ ਅੱਜ ਸਾਰੇ ਲੀਡਰ ਆਪਣੀ ਸਿਆਸਤ ਕਰ ਰਹੇ ਆ। ਵੀਡੀਓ ਜਰਨਲਿਸਟ ਨਵਕੀਰਤ ਨਾਲ ਜਸਵੀਰ ਸਿੰਘ, ਦਾ Khalas T V, ਜਲ੍ਹਿਆਂਵਾਲਾ ਬਾਗ, ਸ੍ਰੀ ਅੰਮ੍ਰਿਤਸਰ ਸਾਹਿਬ।